ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਸ ਵਕਤ ਅਸੀਂ ਬੈਠੇ ਹਾਂ ਪਿੰਡ ਧੌਲਾ ਦੇ ਵਿੱਚ ਤੇ ਸਾਡੇ ਨਾਲ ਬਾਪੂ ਜੀ ਮੌਜੂਦ ਹੈ। ਬਾਪੂ ਜੀ ਨਾਲ ਪਹਿਲਾਂ ਵੀ ਗੱਲ ਕੀਤੀ ਸੀ ਆਪਾਂ ਕਿ ਬਾਪੂ ਜੀ ਦਾ ਜਿਹੜਾ weight ਬਹੁਤ ਜ਼ਿਆਦਾ ਸੀਗਾ ਤੇ ਤੁਰਨ ਦੇ ਵਿੱਚ ਵੀ ਕਾਫੀ ਇਹਨਾਂ ਨੂੰ ਦਿੱਕਤ ਆਉਂਦੀ ਸੀਗੀ ਤੇ ਹੋਰ ਵੀ ਮਤਲਬ ਕੀ ਕੀ ਮਤਲਬ ਬਿਮਾਰੀ ਤੋਂ ਠੀਕ ਹੋਏ ਨੇ, ਆਪਣੀ ਜ਼ੁਬਾਨੀ ਦੱਸਣਗੇ। ਬਾਪੂ ਜੀ, ਕੀ ਨਾਮ ਹੈ ਤੁਹਾਡਾ ਜੀ?
ਹਰਪਾਲ ਸਿੰਘ ਜੀ।
ਕੀ ਦਿੱਕਤ ਸੀਗੀ ਤੁਹਾਨੂੰ ਜਿਹੜਾ ਤੁਸੀਂ ਪੱਖੋ ਕੈਂਚੀਆਂ ਡਾਕਟਰ ਰੇਸ਼ਮ ਕੋਲ ਜਾ ਕੇ ਦਵਾਈ ਲਈ ਹੈ, ਫਿਰ ਉਸ ਤੋਂ ਬਾਅਦ ਤੁਸੀਂ ਠੀਕ ਹੋਏ ਹੋ?
ਇੱਕ ਤਾਂ ਮੇਰਾ ਦਮ ਬਾਹਲਾ ਚੜ੍ਹਦਾ ਸੀਗਾ ਜੀ ਤੇ ਇੱਕ ਮੈਥੋਂ ਤੁਰਿਆ ਨਹੀਂ ਸੀ ਜਾਂਦਾ ਜਮੀ। ਲੱਤਾਂ ਬਾਹਾਂ ਬਹੁਤ ਜ਼ਿਆਦਾ ਦੁਖਦੀਆਂ ਸੀ, ਗੋਡੇ, ਤੇ weight ਬਹੁਤ ਜ਼ਿਆਦਾ ਸੀਗਾ। ਤੇ ਜਦੋਂ ਮੈਨੂੰ ਮੇਰਾ ਬੇਟਾ ਲੈ ਕੇ ਗਿਆ, ਮੈਂ ਮਸੀਂ ਗਿਆ ਸੀਗਾ। ਤੇ ਉਹਨਾਂ ਨੇ ਸਾਨੂੰ 5 ਦਿਨ ਦੀ ਦਵਾਈ ਦਿੱਤੀ। 5 ਦਿਨਾਂ ਦੇ ਵਿੱਚ ਦੀ ਸਾਡਾ 5 ਕਿਲੋ weight ਘਟ ਗਿਆ।
ਪਹਿਲਾਂ ਤੁਹਾਡਾ ਭਾਰ ਕਿੰਨਾ ਸੀਗਾ ਜਦੋਂ?
ਪਹਿਲਾਂ ਸਾਡਾ 1 ਕੁਇੰਟਲ 22 ਕਿਲੋ।
ਠੀਕ ਹੈ, ਅੱਜ ਕਿੰਨਾ ਰਹਿ ਗਿਆ ਜੀ ਤੁਹਾਡਾ?
ਅੱਜ ਸਾਡਾ ਹੈਗਾ ਜੀ 5 ਕੁ ਕਿਲੋ ਰਹਿ ਗਿਆ।
ਯਾਨੀ ਕਿ 15 ਕਿਲੋ ਕਿੰਨਾ ਘਟਿਆ ਜੀ ਤੁਹਾਡਾ ਭਾਰ?
ਹੁਣ ਦੇਖ ਲਓ ਕਿੰਨਾ ਘਟ ਗਿਆ, 22 ਕਿਲੋ ਸੀਗਾ ਜੀ।
ਠੀਕ ਹੈ।
15 ਤੋਂ ਜ਼ਿਆਦਾ ਘਟ ਗਿਆ।
ਠੀਕ ਹੈ। ਇਹ ਕਿੰਨੇ ਟਾਈਮ 'ਚ ਘਟਿਆ ਤੁਹਾਡਾ ਭਾਰ ਜੀ?
ਇਹ ਸਾਡਾ ਘਟਿਆ ਜੀ 17-18 ਦਿਨਾਂ ਵਿੱਚ ਜੀ।
17-18 ਦੇ ਵਿੱਚ।
ਹਾਂ।
ਠੀਕ ਹੈ। ਹੋਰ ਤੁਹਾਨੂੰ ਕੀ ਪ੍ਰੋਬਲਮ ਜਿਹੜਾ ਮਤਲਬ ਤੁਹਾਡਾ ਸਾਹ ਚੜ੍ਹਦਾ ਸੀਗਾ, ਇਹ ਵਾਲੀ ਕੀ ਦਿੱਕਤ ਸੀ?
ਸਾਹ ਬਹੁਤ ਜ਼ਿਆਦਾ ਚੜ੍ਹਦਾ ਸੀਗਾ ਜੀ। ਐਨ ਹੁਣ ਬਿਲਕੁਲ ਠੀਕ ਹੈਗਾ, ਬਹੁਤ ਘਟ ਗਿਆ, ਚਾਰ ਕਾਨੇ ਰਹਿ ਗਿਆ।
ਠੀਕ ਹੈ।
ਉਹ ਵੀ ਠੀਕ ਹੋ ਜੂਗਾ। ਲੱਤਾਂ ਬਾਹਾਂ ਵੀ ਬਹੁਤ ਘਟ ਗਿਆ, ਹੁਣ ਵਧੀਆ ਤੁਰੇ ਫਿਰਦੇ।
ਜਿਵੇਂ ਤੁਹਾਨੂੰ ਬਾਥਰੂਮ ਜਾਣ ਦੀ ਵੀ ਦਿੱਕਤ ਆਉਂਦੀ ਸੀ?
ਮੈਂ ਕਹਿੰਦਾ ਬੈਠਾ ਵੀ ਨਹੀਂ ਸੀਗਾ, ਖੜਿਆ ਨਹੀਂ ਸੀ ਜਾਂਦਾ ਸੀਗਾ। ਪਜਾਮੇ ਦਾ ਨਾਲਾ ਬੰਨ੍ਹਦੇ ਤਾਂ ਵੀ ਦਮ ਚੜ੍ਹ ਜਾਂਦਾ ਸੀਗਾ। ਬਾਹਰ ਬੂਟਿਆਂ 'ਚ ਜਾਇਆ ਨਹੀਂ ਸੀ ਜਾਂਦਾ, ਬਹੁਤ ਜ਼ਿਆਦਾ ਦਿੱਕਤ ਸੀਗੀ। ਤੇ ਹੁਣ ਬਹੁਤ ਵਧੀਆ ਠੀਕ ਹਾਂ ਜੀ।
ਠੀਕ ਹੈ। ਫਿਰ ਤੁਹਾਨੂੰ ਜਿਵੇਂ ਤੁਸੀਂ ਡਾਕਟਰ ਰੇਸ਼ਮ ਕੋਲੇ ਜਾਣ ਤੋਂ ਪਹਿਲਾਂ ਹੋਰ ਵੀ ਬਹੁਤ ਸਾਰੇ ਡਾਕਟਰਾਂ ਕੋਲੇ ਗਏ ਹੋਵੋਗੇ?
ਹਾਂ, ਗਏ ਸੀ ਜੀ, ਹਾਂ, ਗਏ ਸੀ। ਕੋਈ ਕੁਛ ਕਹਿ ਜਾਂਦਾ ਸੀ, ਕੋਈ ਕੁਛ ਕਹਿ ਜਾਂਦਾ ਸੀ, ਕੋਈ ਡਰਦੇ ਦਵਾਈ ਲੈਂਦੇ ਸੀ ਨਹੀਂ।
ਠੀਕ ਹੈ।
ਪੈਸੇ ਵਾਲੇ ਮੰਗਦੇ ਸੀਗੇ।
ਠੀਕ ਹੈ।
ਕੋਈ ਕੁਛ ਕਹਿ ਜਾਂਦਾ ਸੀ ਤੈਨੂੰ ਤਾਂ ਦਮਾ ਹੋ ਗਿਆ, ਕੋਈ ਕਹਿ ਜਾਂਦਾ ਤੇਰਾ ਲੀਵਰ ਖਤਮ ਹੋ ਗਿਆ।
ਜਾਣੀ ਠੀਕ ਕਰਨ ਦੀ ਬਜਾਏ ਤੁਹਾਨੂੰ ਡਰ ਜ਼ਿਆਦਾ ਪਾ ਦਿੰਦੇ ਸੀ?
ਹਾਂ, ਡਰ ਪੈ ਜਾਂਦਾ ਸੀਗਾ।
ਠੀਕ ਹੈ। ਤੇ ਫਿਰ ਅੱਛਾ ਬਾਪੂ ਜੀ, ਗੱਲ ਕਰਦੇ ਸੀ ਆਪਾਂ ਵੀ ਜਿਵੇਂ ਤੁਸੀਂ ਉੱਥੋਂ ਦਵਾਈ ਲੈ ਕੇ ਠੀਕ ਹੋਏ ਹੋ ਨਾ, ਤੁਹਾਨੂੰ ਉੱਥੋਂ ਇਹ ਦੱਸ ਕਿਹਨੇ ਪਾਈ ਵੀ ਤੁਸੀਂ ਡਾਕਟਰ ਰੇਸ਼ਮ ਕੋਲੇ ਜਾਓ?
ਇਹ ਮੇਰੇ ਬੇਟੇ ਨੇ ਪਾਈ ਸੀ।
ਠੀਕ ਹੈ।
ਹਾਂ, ਊਂ ਤਾਂ ਸਾਡਾ ਸਾਰਾ ਪਰਿਵਾਰ ਹੀ ਜਾਂਦੇ ਸੀ, ਇਕੱਲਾ ਮੈਂ ਹੀ ਨਹੀਂ ਸੀ ਗਿਆ ਕਦੇ।
ਠੀਕ ਹੈ।
ਮੈਂ ਵੀ ਜਾਂਦੇ ਜਾਂਦੇ ਨੇ 6 ਮਹੀਨੇ ਲਾਤੇ।
ਜੱਕਾ ਤੱਕਾ ਕਰਦੇ?
ਹਾਂ।
ਠੀਕ ਹੈ। ਦਵਾਈ ਲੈਣ ਤੋਂ ਬਾਅਦ ਹੁਣ ਤੁਹਾਨੂੰ ਕਿੰਨਾ ਫਰਕ ਹੈ?
ਬਹੁਤ ਜ਼ਿਆਦਾ ਫਰਕ ਹੈ ਜੀ, ਅੱਧੋਂ ਜ਼ਿਆਦਾ ਫਰਕ ਪੈ ਗਿਆ।
ਠੀਕ ਹੈ। ਇੱਕ ਤਾਂ ਤੁਹਾਡਾ weight ਘਟਿਆ।
ਹਾਂ, weight ਘਟ ਗਿਆ, ਸਾਹ ਚੜ੍ਹਨੋਂ ਹਟ ਗਿਆ, ਤੁਰਨ ਦੀ ਪ੍ਰੋਬਲਮ ਸੀ ਉਹ ਵੱਧ
ਜਿਵੇਂ ਹੁਣ ਤੁਸੀਂ ਮਤਲਬ ਖੇਤੀਬਾੜੀ ਦਾ ਕੰਮ ਵਿੱਚ ਆਪ ਕਰਦੇ ਹੋ?
ਹਾਂ, ਵਧੀਆ। ਅੱਗੇ ਤਾਂ ਬਾਹਰ ਜਾਂਦਾ ਹੀ ਨਹੀਂ ਸੀ ਮੈਂ, ਅੰਦਰ ਹੀ ਬੈਠਾ ਰਹਿੰਦੇ ਸੀ। ਜਦੋਂ ਆ ਜਾਂਦੇ ਬਸ ਮੋਟਰਸਾਈਕਲ ਕਢਾ ਕੇ ਅੰਦਰ ਹੀ ਬਹਿ ਜਾਂਦੇ ਸੀ।
ਠੀਕ ਹੈ।
ਹੁਣ ਸਾਰੇ ਤੁਰੇ ਫਿਰਦੇ ਆ ਵਧੀਆ।
ਤੇ ਕੋਈ ਜਿਵੇਂ ਹੁਣ ਵੱਡੀ ਉਮਰ ਦੇ ਵਿੱਚ ਗੋਡਿਆਂ ਦੀ ਪ੍ਰੋਬਲਮ ਹੁੰਦੀ ਹੈ, ਉਹ ਤਾਂ ਨਹੀਂ ਕੋਈ ਪ੍ਰੋਬਲਮ?
ਨਾ ਨਾ, ਕੋਈ ਨਹੀਂ ਜੀ।
ਪਹਿਲਾਂ ਸੀਗੀ?
ਪਹਿਲਾਂ ਹੈਗੀ ਸੀ ਜੀ।
ਠੀਕ ਹੈ।
ਜਿੱਦਣ ਦਵਾਈ